ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ Manjinder cloth house ਵੱਲੋਂ ਸਾਰੇ ਹੀ ਮੇਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ ਤੇ ਸਾਰਿਆਂ ਵਾਸਤੇ ਇਹ ਜੋ ਦੋ ਹਜ਼ਾਰ ਪੱਚੀ ਆਪਣੇ ਵਾਸਤੇ ਨਵਾਂ ਸਾਲ ਹੈ, ਇਹ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਵੀਰ ਜੀ, ਆਪਾਂ ਅੱਜ ਫੇਰ ਇੱਕ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆਂ। ਬਹੁਤ ਵਧੀਆ ਨਵੀਂ ਕੁਆਲਿਟੀ ਦਿਖਾਵਾਂਗੇ ਤੇ ਆਹਦੇ ਵਿੱਚ ਆਪਾਂ ਤੁਹਾਨੂੰ ਸਾਰਿਆਂ ਨੂੰ ਤਾਂ ਵੈਸੇ ਬਾਰੇ ਪਤਾ ਹੀ ਹੈ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਜਿਹਦੇ ਵਿੱਚ ਆਪਾਂ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਆਂ। ਏਕੇ ਟੈਕਸ ਵਗੈਰਾ, ਸੰਕਰ ਵਗੈਰਾ ਵਧੀਆ ਬ੍ਰਾਂਡ ਦੇ ਆਪਾਂ ਮਾਲ ਰੱਖਦੇ ਆਂ। ਤੇ ਆਓ ਤੁਹਾਨੂੰ ਬਾਈ ਆਪਾਂ ਦਿਖਾਉਂਦੇ ਆ ਮਾਲ। ਆਪਣੇ ਕੋਲੇ ਬਹੁਤ ਵਧੀਆ ਨਵੀਂ ਕੁਆਲਿਟੀ ਦਾ ਕੱਪੜਾ ਆਇਆ ਆਪਣੇ ਕੋਲੇ, ਪਸ਼ਮੀਨਾ। ਤੇ ਆਹ ਵੀਰ ਜੀ ਆਪਣੇ ਕੋਲੇ ਪਹਿਲਾਂ ਬਾਈ ਜੀ ਆਪਾਂ ਪਸ਼ਮੀਨਾ ਬਹੁਤ ਵੇਚਿਆ ਆਪਣੇ ਕੋਲੇ, ਤੇ ਹੁਣ ਆਪਾਂ ਆਹ ਕਢਾਈ ਕਰਾਈ ਹੈ, ਦੇਖੋ ਚੈੱਕ ਕਰੋ ਬਾਈ ਜੀ, ਏਕੇ ਟੈਕਸ ਦਾ ਪਸ਼ਮੀਨਾ ਬਾਈ ਜੀ, ਜਿਹਦੇ ਵਿੱਚ ਬਹੁਤ ਹੀ ਵਧੀਆ ਆਹ ਬਾਜ ਦਾ ਵਰਕ ਹੈ ਵੀਰੇ ਬਾਈ ਜੀ, ਇਹ ਬਾਜੂ ਤੇ ਆਊਗਾ, ਆਹ ਪੌਂਚਾ ਵਰਕ ਆਉਂਦਾ ਬਾਈ ਜੀ ਇਹਦੇ ਤੇ। ਆਪਾਂ ਜਿਹੜਾ ਆਹ ਹੈਗਾ ਇਹ ਫਰੰਟ ਹੈ, ਇਹ ਆਹ ਦੇਖੋ ਬਾਈ ਜੀ, ਜਿਹੜਾ ਆਹ ਵਰਕ ਹੈ ਬਾਈ ਜੀ ਇਹ ਫਰੰਟ ਤੇ ਆਊਗਾ, ਨਾਲ ਕਲੀਆਂ ਦਿੱਤੀਆਂ। ਦੇਖੋ ਬਾਈ ਜੀ, ਬਹੁਤ ਹੀ ਸੋਹਣਾ ਇੱਕ ਨੰਬਰ ਕੁਆਲਿਟੀ ਦਾ ਸ਼ੂਟ ਹੈ ਬਾਈ ਜੀ, ਦੇਖੋ ਚੈੱਕ ਕਰੋ। ਤੇ ਇਹਦੇ ਵਿੱਚ ਜਿਹੜੇ ਆ ਆਪਾਂ ਨਵਾਂ ਕਢਾਈ ਕਰਵਾਈ ਹੈ ਬਾਈ ਜੀ, ਬਾਜੂਆਂ ਤੇ ਆਊਗਾ, ਆਹ ਜਿਹੜਾ ਵਰਕ ਹੈ ਬਾਜੂਆਂ ਤੇ ਆਊਗਾ, ਆਹ ਆਊਗਾ ਬਾਈ ਜੀ ਪੌਂਚਾ ਬਾਟਮ ਤੇ ਆਊਗਾ, ਜਿਹੜਾ ਬਾਟਮ ਤੇ ਵਰਕ ਆਊਗਾ। ਪੂਰਾ ਵਧੀਆ ਕੁਆਲਿਟੀ ਦਾ, ਪੂਰਾ ਵਧੀਆ ਹੈਵੀ ਸੂਟ ਆ ਬਾਈ ਜੀ, ਏਕੇ ਟੈਕਸ ਕੰਪਨੀ ਦੇ ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਇੱਕ ਨੰਬਰ ਪੂਰੀ ਬਾਈ ਜੀ ਲੈਂਥ ਹੈ ਇਹਦੇ ਤੇ। ਤੇ ਆਹ ਦੇਖੋ ਇਹੀ ਵਾਲਾ ਵੀ ਇਹਦੇ ਵਿੱਚ ਆਪਣੇ ਕੋਲ ਰੰਗ ਹੈਗੇ ਬਾਈ ਜੀ, ਦਸ ਤੋਂ ਲੈ ਕੇ ਬਾਰਾਂ ਰੰਗ ਨੇ ਆਪਣੇ ਕੋਲੇ। ਆਹ ਦੇਖੋ ਬਾਈ ਜੀ, ਗੌਰ ਨਾਲ ਚੈੱਕ ਕਰੋ ਬਾਈ ਜੀ। ਆਹ ਦੇਖੋ, ਪਹਿਲਾਂ ਤਾਂ ਫਰੰਟ ਤੇ ਆ ਬਾਈ ਜੀ, ਆਹ ਕਢਾਈ ਤਾਂ ਵਧੀਆ ਇਹਦੇ ਕਲੀਆਂ ਦਿੱਤੀਆਂ ਹੋਈਆਂ, ਉਵੇਂ ਕੋਈ ਚੈੱਕ ਕਰੋ ਸਮਾਰ ਕੇ। ਤੇ ਇਹਦੇ ਵਿੱਚ ਬਾਈ ਜੀ ਥੱਲੇ ਇਹਦਾ ਆਹ ਚੀਜ਼ ਆ ਬਾਈ ਜੀ, ਦੇਖੋ ਦੇਖੋ ਬਾਈ ਜੀ, ਆਹ ਬਾਜੂਆਂ ਤੇ ਆਜੂ ਬਾਈ ਜੀ। ਆਹ ਆਪਣੇ ਆਉਂਦਾ ਬਾਈ ਜੀ ਪੌਂਚਾ ਪ੍ਰਿੰਟ, ਬਾਟਮ ਤੇ ਪ੍ਰਿੰਟ ਆਊਗਾ ਵੀਰੇ, ਥੱਲੇ ਪੌਂਚਾ ਵਰਕ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ ਏਕੇ ਟੈਕਸ ਕੰਪਨੀ ਦੇ ਵਧੀਆ ਬ੍ਰਾਂਡਡ ਹੈ, ਕੋਈ ਇਹ ਤੇ ਕੋਈ ਬੁਰ ਨਹੀਂ ਆਉਂਦਾ ਬਾਈ ਜੀ। ਆਹ ਰੰਗ ਆਪਣੇ ਕੋਲ ਰੰਗ ਦਾ ਹੋਰ ਵੀ ਬਹੁਤ ਜ਼ਿਆਦਾ ਪਏ ਆ, ਚੈੱਕ ਕਰ ਲਓ ਬਾਈ ਜੀ। ਆਹ ਰੰਗ ਆਪਣੇ ਕੋਲੇ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ ਏਕੇ ਟੈਕਸ ਦਾ, ਤੇ ਪੂਰੀ ਵਧੀਆ ਇੱਥੇ ਵਰਕ ਵੁਰਕ ਕੀਤਾ ਬਾਈ ਜੀ, ਹੱਥ ਪੂਰਾ ਵਧੀਆ ਸਾਫ਼ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ ਬਾਈ ਜੀ। ਜਿਹੜਾ ਇਹਦਾ ਰੇਟ ਹੈ, ਜਿਹੜਾ ਦੁਕਾਨਦਾਰੀ ਵਾਸਤੇ ਲੈਣਾ ਬਾਈ ਜੀ, ਜੇ ਤਾਂ ਦਸ ਸੂਟ ਅਗਲਾ ਇਕੱਠੇ ਲੈ ਲੂਗਾ ਬਾਈ ਜੀ, ਫੇਰ ਤਾਂ ਇਹਦਾ ਅੱਠ ਸੌ ਤੇ ਸੱਤਰ ਰੁਪਏ ਰੇਟ ਹੈ ਬਾਈ ਜੀ। ਜੋ ਪੰਜ ਸੂਟ ਲੈ ਲੂਗਾ ਉਹਨੂੰ ਬਾਈ ਜੀ ਪੂਰਾ ਨੌ ਸੌ ਰੁਪਏ ਲੱਗੂਗਾ। ਜੇ ਕੋਈ ਕੱਲਾ ਕੱਲਾ ਸੂਟ ਲਊ ਉਹਦੇ ਵਾਸਤੇ ਬਾਈ ਜੀ ਹੋਰ ਮਾੜਾ ਅਲੱਗ ਅਲੱਗ ਲੱਗੂਗਾ, ਪਰ ਦੁਕਾਨਦਾਰੀ ਵਾਸਤੇ ਜੇ ਕੋਈ ਇਕੱਠੇ ਲਊਗਾ ਬਾਈ ਜੀ ਉਹਨੂੰ ਬਹੁਤ ਵਧੀਆ ਰਿਆਇਤ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਾਜ਼ਾਰ 'ਚ ਇਹ ਪੰਦਰਾਂ ਪੰਦਰਾਂ ਸੌ ਦੇ ਵਿਕਣ ਵਾਲਾ ਸੂਟ ਹੈ ਬਾਈ ਜੀ, ਚੌਦਾਂ ਸੌ ਪੰਦਰਾਂ ਸੌ ਰੁਪਏ ਸੂਟ ਵਿਕਣ ਵਾਲਾ ਹੈ, ਪਰ ਆਪਾਂ ਦੁਕਾਨਦਾਰੀ ਨੂੰ ਜਿਹੜਾ ਕੋਈ ਇਕੱਠਾ ਮਾਲ ਚੱਕੂ ਬਾਈ ਜੀ ਅੱਠ ਸੌ ਤੇ ਸੱਤਰ ਰੁਪਏ ਲਾਵਾਂਗੇ ਬਾਈ ਜੀ ਰੇਟ ਆਪਣਾ।
ਇੱਕ ਬਾਈ ਜੀ ਆਪਾਂ ਸਟਾਲ ਵਾਲਾ ਲੈ ਕੇ ਆਏ ਆ ਬਾਈ ਜੀ, ਆਮ ਘਰੇ ਪਾਉਣ ਵਾਸਤੇ ਕੱਲਾ ਕੱਲਾ ਸੂਟ ਬਾਈ ਜੀ ਬਹੁਤ ਜ਼ਿਆਦਾ ਮੰਗਦੇ ਸੀ ਬਈ ਸਟਾਲ ਵੱਡਾ ਚਾਹੀਦਾ। ਆਮ ਬਾਈ ਜੀ ਦੇਖਿਆ ਆਪਾਂ ਨਾ ਸਟਾਲ ਛੋਟਾ ਹੁੰਦਾ ਹੈ, ਤੇ ਆਪਾਂ ਸਪੈਸ਼ਲ ਮੰਗਾਏ ਆ ਸੂਟ। ਇਹਦੇ ਵਿੱਚ ਰੰਗ ਆਪਣੇ ਕੋਲੇ ਬਹੁਤ ਜ਼ਿਆਦਾ ਪਏ ਆ, ਜੇ ਕਿਸੇ ਨੇ ਬਾਈ ਜੀ ਰੰਗ ਲੈਣੇ ਹੋਏ ਦੇਖੋ ਬਾਈ ਜੀ। ਤੇ ਸਟਾਲ ਬਾਈ ਜੀ ਬਹੁਤ ਡਬਲ ਸਟਾਲ ਮੰਗਾਇਆ ਇਹਦਾ ਆਪਾਂ, ਇੱਕ ਨੰਬਰ ਕੁਆਲਿਟੀ ਦਾ। ਇਹ ਦੇਖੋ ਬਾਈ ਜੀ, ਸਟਾਲ ਵੱਡਾ ਹੈ ਬਾਈ ਜੀ, ਆਮ ਸਟਾਲ ਛੋਟਾ ਆਉਂਦਾ ਵੱਡੇ ਭਾਈ। ਇਹ ਸਟਾਲ ਬਾਈ ਜੀ ਫੁੱਲ ਸਾਈਜ਼ ਹੈ। ਆਪਣੇ ਕੋਲੋਂ ਗਾਹਕ ਮੰਗਦਾ ਸੀ ਬਾਈ ਜੀ, ਕਹਿੰਦਾ ਵੀ ਸਟਾਲ ਵੱਡੇ ਵਾਲੇ ਚਾਹੀਦੇ ਆਪਣੇ ਕੋਲੇ। ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਪਿਆ, ਸਟਾਲ ਬਹੁਤ ਵੱਡੇ ਵੱਡੇ ਸਟਾਲ ਆ ਬਾਈ ਜੀ, ਚੈੱਕ ਕਰੋ। ਆਹ ਦੇਖੋ ਸੌਲ ਬਾਈ ਜੀ ਫੁੱਲ ਸਾਈਜ਼ ਹੈ, ਢਾਈ ਮੀਟਰ ਦਾ ਪੂਰਾ ਫੁੱਲ ਸਾਈਜ਼ ਸੌਲ ਹੈ। ਦੇਖੋ ਸੌਲ ਕਿੱਡਾ ਹੈ। ਵਿੱਚ ਲੇਡੀਜ਼ ਆਉਂਦੇ ਸੀ, ਉਹ ਇਹ ਮੰਗਦੇ ਸੀ, ਕਹਿੰਦੇ ਵੀ ਸਾਨੂੰ ਸੌਲ ਬਹੁਤ ਖੁੱਲਾ ਚਾਹੀਦਾ ਹੈ। ਤੇ ਬਾਈ ਜੀ ਵੀਡੀਓ 'ਚ ਆਪਾਂ ਇਹੀ ਦਿਖਾਉਣਾ ਹੈ ਵੀ ਜੇ ਕਿਸੇ ਨੂੰ ਵੱਡੇ ਸੌਲਾਂ ਵਾਲਾ ਫੁੱਲ ਫੁੱਲ ਵੱਡੇ ਸੌਲ ਚਾਹੀਦੇ ਆ ਬਾਈ ਜੀ, ਉਹ ਵੀ ਆਪਣੇ ਕੋਲੇ ਮਿਲ ਜੂ। ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦਾ ਹੈ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਬਾਈ ਜੀ, ਡਿਜ਼ਾਈਨ ਮਿਲ ਜਾਣਗੇ। ਆ ਆ ਆ ਗਿਆ ਬਈ ਲੋਈ ਬਾਈ ਜੀ। ਲੋਈਆਂ ਬਾਈ ਜੀ ਆਪਾਂ ਪਹਿਲਾਂ ਵੀ ਬਹੁਤ ਦਿਖਾਈਆਂ। ਇਹ ਆਹ ਲੋਈ ਬਾਈ ਜੀ ਨਵਾਂ ਨਵਾਂ ਡਿਜ਼ਾਈਨ ਆ ਗਿਆ, ਚੈੱਕ ਕਰ ਲਓ। ਪਹਿਲੀ ਗੱਲ ਤਾਂ ਸਾਈਜ਼ ਦੇਖੋ ਇਹਦਾ ਕਿੱਡਾ ਵੱਡਾ ਸਾਈਜ਼ ਹੈ, ਦੇਖੋ ਬਾਈ ਜੀ ਕਿੱਡਾ ਸਾਈਜ਼ ਹੈ। ਤੇ ਡਿਜ਼ਾਈਨ ਵੀ ਬਾਈ ਜੀ ਬਹੁਤ ਸੋਹਣਾ ਆਇਆ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ, ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਹੈ ਇਹ। ਇਹ ਆ ਆ ਡਿਜ਼ਾਈਨ ਦੇਖੋ, ਇਧਰੋਂ ਚੈੱਕ ਬਾਈ ਜੀ, ਮੋਟਾ ਚੈੱਕ ਪਾਤਾ। ਆ ਦੇਖੋ, ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਤੇ ਆਹ ਡਿਜ਼ਾਈਨ ਬਾਈ ਜੀ ਬਹੁਤ ਹੀ ਜ਼ਿਆਦਾ ਫੇਮਸ ਹੈ। ਹੁਣ ਜਦੋਂ ਅਸੀਂ ਦਿਖਾਉਣੇ ਆ, ਗਾਹਕ ਬਾਈ ਜੀ ਬਹੁਤ ਖੁਸ਼ ਹੁੰਦਾ ਹੈ ਲੋਈ ਦੇਖ ਕੇ। ਬਾਈ ਜੀ ਫੁੱਲ ਲੋਈ ਆ, ਜਮਾਂ ਇੱਕ ਨੰਬਰ ਕੁਆਲਿਟੀ ਦੀ ਲੋਈ ਆ, ਫੁੱਲ ਸਾਈਜ਼ ਆ, ਸੱਤ ਸੌ ਗ੍ਰਾਮ ਦੀ ਲੋਈ ਆ ਬਾਈ ਜੀ, ਪੂਰਾ ਵਧੀਆ ਕੁਆਲਿਟੀ ਹੈ, ਪੂਰੀ ਵਧੀਆ ਬਾਈ ਜੀ। ਬੁੱਕਲ ਵੱਜਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਇਹ ਛੋਟੀ ਹੋਵੇ, ਪੂਰਾ ਫੁੱਲ ਸਾਈਜ਼ ਆ ਬਾਈ ਜੀ ਇਹ। ਆ ਇੱਕ ਤੁਹਾਨੂੰ ਖੋਲ ਕੇ ਹੋਰ ਦਿਖਾਉਣੇ ਆ। ਜਿਹੜਾ ਇਹਦਾ ਡਿਜ਼ਾਈਨ ਹੈ ਬਾਈ ਜੀ, ਡਿਜ਼ਾਈਨ ਹੀ ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਡਿਜ਼ਾਈਨ ਚੈੱਕ ਕਰੋ, ਦੇਖੋ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਬਾਈ ਜੀ, ਕੁਆਲਿਟੀ ਬਹੁਤ ਚੰਗੀ ਹੈ, ਨਿੱਘੀ ਆ ਬਾਈ ਜੀ ਲੋਈ। ਮੋਟਰਸਾਈਕਲ ਦੇ ਬਾਈ ਜੀ ਬੁੱਕਲ ਮਾਰ ਕੇ ਬੈਠੋਗੇ, ਹੱਥ ਨਹੀਂ ਨੰਗੇ ਹੁੰਦੇ, ਫੁੱਲ ਜ਼ਿੰਮੇਵਾਰੀ ਹੈ, ਫੁੱਲ ਸਾਈਜ਼ ਹੈ ਬਾਈ ਜੀ, ਸਾਈਜ਼ ਬਹੁਤ ਵੱਡਾ ਸਾਈਜ਼ ਹੈ। ਦੇਖੋ ਸਾਈਜ਼, ਕੁਆਲਿਟੀ ਚੈੱਕ ਸਾਰਾ ਦਿਖਾਈ ਲਖਿੰਦਰ, ਸਾਈਜ਼ ਦਿਖਾਈ। ਆਹ ਦੇਖੋ ਸਾਈਜ਼ ਦੇਖੋ ਬਾਈ ਜੀ ਕਿੱਡਾ ਫੁੱਲ ਸਾਈਜ਼ ਹੈ। ਮੋਟਰਸਾਈਕਲ ਤੇ ਬੁੱਕਲ ਮਾਰ ਕੇ ਬਾਈ ਜੀ ਤੁਹਾਡੇ ਹੱਥ ਨਹੀਂ ਨੰਗੇ ਰਹਿੰਦੇ। ਜਿਹੜਾ ਆਹ ਸਾਈਜ਼ ਸੀ ਬਾਈ ਆਪਾਂ ਪਹਿਲਾਂ ਵੇਚਿਆ ਹੋਇਆ ਸਾਈਜ਼ ਹੈ, ਆਪਣੇ ਕੋਲੇ ਇਹ ਵੀ ਮਾਲ ਹੈਗਾ। ਇਹ ਇੱਕ ਪਾਸੇ ਤਾਂ ਚੈੱਕ ਹੈ ਬਾਈ ਜੀ, ਤੇ ਦੂਜੇ ਪਾਸੇ ਬਾਈ ਜੀ ਆਹ ਦੇਖੋ ਪਲੇਨ ਹੈ। ਆਪਣੇ ਕੋਲੇ ਇਹ ਮਾਲ ਵੀ ਹੈਗਾ। ਜੋ ਜਿਹੜਾ ਆਹ ਮਾਲ ਆਇਆ ਬਾਈ ਜੀ, ਇਹ ਨਵਾਂ ਮਾਲ ਆਇਆ, ਪੂਰਾ ਹੈਵੀ ਮਾਲ ਆਇਆ, ਇੱਕ ਨੰਬਰ ਕੁਆਲਿਟੀ ਦਾ ਨਵਾਂ ਡਿਜ਼ਾਈਨ ਕੱਢਿਆ ਹੋਇਆ। ਇੱਕ ਬਾਈ ਜੀ ਆਪਾਂ ਇਟਾਲੀਅਨ ਵੂਲ ਪਹਿਲਾਂ ਵੀ ਬਹੁਤ ਵਾਰੀ ਦਿਖਾ ਚੁੱਕੇ ਆਂ, ਫਿਰ ਫਿਰ ਦਿਖਾਉਣੇ ਆ ਬਾਈ ਜੀ, ਨਵੇਂ ਤੋਂ ਨਵੇਂ ਡਿਜ਼ਾਈਨ ਆਉਂਦੇ ਆ ਬਾਈ ਜੀ ਇਟਾਲੀਅਨ ਵੂਲ ਦੇ ਵਿੱਚ। ਦੇਖੋ, ਕਰੋ ਚੈੱਕ ਬਾਈ ਜੀ, ਦੇਖੋ ਜਿਹੜਾ ਬਾਈ ਜੀ ਦਸ ਸੂਟ ਲੈ ਲੂ ਇਟਾਲੀਅਨ ਵੂਲ ਦੇ ਬਾਈ ਜੀ, ਸਾਢੇ ਛੇ ਸੌ ਰੁਪਿਆ ਰੇਟ ਹੈ। ਫੁੱਲ ਜ਼ਿੰਮੇਵਾਰੀ ਹੈ ਇਹ ਕੁਆਲਿਟੀ ਦੀ ਵੀ, ਜੇ ਸਾਡੇ ਏਕੇ ਟੈਕਸ ਦਾ ਮਾਲ ਹੈ। ਜੇ ਜਿਹੜਾ ਕੋਈ ਦਸ ਸੂਟ ਲੈ ਲੂਗਾ, ਉਹਨੂੰ ਸਾਢੇ ਛੇ ਸੌ ਰੁਪਿਆ ਲੱਗੂ ਬਾਈ ਜੀ। ਫੁੱਲ ਚੈਲੰਜ ਹੈ ਇਸ ਗੱਲ ਤੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਚੈੱਕ ਕਰੋ। ਇਟਾਲੀਅਨ ਵੂਲ ਤੇ ਬਾਈ ਜੀ ਕੱਪੜਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹਦੇ ਵਿੱਚ ਬਾਈ ਜੀ ਸ਼ਿਮਰ ਵੀ ਹੈਗਾ ਤੇ ਬਿਨਾਂ ਸ਼ਿਮਰ ਤੋਂ ਵੀ। ਏਕੇ ਟੈਕਸ ਦਾ ਮਾਲ ਆ ਬਾਈ ਜੀ, ਚੈੱਕ ਕਰ ਲਓ ਸਮਾਰ ਕੇ। ਆਹ ਦੇਖੋ, ਕਰੋ ਚੈੱਕ ਬਾਈ ਜੀ। ਇਹ ਇਟਾਲੀਅਨ ਵੂਲ ਆ ਬਾਈ ਜੀ, ਸਾਢੇ ਛੇ ਸੌ ਰੁਪਿਆ ਰੇਟ ਹੈ। ਜਿਹੜਾ ਦਸ ਸੂਟ ਇਕੱਠੇ ਲੈ ਲੂ, ਸਾਢੇ ਛੇ ਸੌ ਰੁਪਿਆ ਲਾਵਾਂਗੇ ਬਾਈ ਜੀ। ਇਕੱਲੇ ਇਕੱਲੇ ਸੂਟ ਦਾ ਰੇਟ ਨਹੀਂ, ਦਸ ਸੂਟਾਂ ਦਾ ਰੇਟ ਹੈ ਬਾਈ ਜੀ ਸਾਢੇ ਛੇ ਸੌ ਰੁਪਿਆ। ਆਹ ਬਾਈ ਜੀ ਆਪਣਾ ਇੱਥੇ ਕੰਬਲਾਂ ਕੰਬਲਾਂ ਦੇ ਅਹ, ਦੇ ਵਿੱਚ ਆਪਣਾ ਗੋਡਾਊਨ 'ਚ ਆ ਗਏ। ਪਹਿਲਾਂ ਤਾਂ ਆਪਣੇ ਕੋਲੇ ਬਾਈ ਜੀ ਕੰਬਲ ਦੇਖ ਲਓ, ਚੈੱਕ ਕਰ ਲਓ। ਆਹ ਕੰਬਲ ਪਿਆ ਬਾਈ ਜੀ। ਬਾਈ ਜੀ ਆਪਣਾ ਇਹ ਦੋ ਕਿਲੋ ਤੋਂ ਲੈ ਕੇ ਪੰਜ ਕਿਲੋ ਤੱਕ ਕੰਬਲ ਆਪਣੇ ਕੋਲ ਤਿਆਰ ਪਿਆ ਬਾਈ ਜੀ। ਜਿਹੋ ਜਿਹਾ ਮਰਜ਼ੀ ਲੈ ਜਾਓ, ਡਬਲ ਲੇਅਰ, ਸਿੰਗਲ ਲੇਅਰ ਬਾਈ ਜੀ, ਜਿਹੋ ਜਿਹਾ ਮਰਜ਼ੀ ਲੈ ਜਾਓ, ਪੂਰਾ ਫੁੱਲ ਸਾਈਜ਼ ਹੈ। ਦੇਖੋ, ਚੈੱਕ ਕਰ ਲਓ ਸਮਾਰ ਕੇ। ਪੂਰੇ ਵਧੀਆ ਰੇਟ 'ਚ ਹੈ ਬਾਈ ਜੀ। ਜਿੰਨਾ ਕੋਈ ਵੱਡੀ ਕੁਆਂਟੀਟੀ 'ਚ ਮਾਲ ਲੈ ਲੂ ਬਾਈ ਜੀ, ਉਹਨੂੰ ਉਨੀ ਹੀ ਰਿਆਇਤ ਮਿਲ ਜੂ ਬਾਈ ਜੀ। ਇਹ ਆਪਾਂ ਕੰਬਲ ਤੁਹਾਨੂੰ ਐਂ ਦੱਸਣਾ ਚਾਹੁੰਦੇ ਆ ਵੀ ਆਪਣੇ ਕੋਲੇ ਛੋਟੇ ਤੋਂ ਲੈ ਕੇ ਲੈਣ ਦੇਣ ਵਾਲੀਆਂ ਕੰਬਲੀਆਂ ਤੋਂ ਲੈ ਕੇ ਬਾਈ ਜੀ ਸਾਰਾ ਮਾਲ ਆਪਣੇ ਕੋਲੇ, ਕਹਿਰਾ, ਸਿੰਗਲ, ਦੂਹਰਾ ਸਭ ਹੈਗਾ ਵੀਰੇ ਬਾਈ ਆਪਣੇ ਕੋਲੇ ਮਾਲ। ਨੰਬਰ ਦੂਜਾ ਬਾਈ ਜੀ, ਆਪਾਂ ਰਜਾਈਆਂ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਈਆਂ ਹੋਈਆਂ। ਆਹ ਦੇਖੋ ਬਾਈ ਜੀ ਮਾਲ ਆਪਣੇ ਕੋਲੇ। ਇਹ ਫਾਈਬਰ ਦੀ ਰਜਾਈ ਆ ਬਾਈ ਜੀ, ਬਹੁਤ ਹੀ ਟੌਪ ਦੀ ਇੱਕ ਨੰਬਰ ਕੁਆਲਿਟੀ ਦੀ ਰਜਾਈ ਆ ਬਾਈ ਜੀ। ਜੇ ਤਾਂ ਥੱਲੇ ਬਾਈ ਜੀ ਵੂਲਣ ਇਹਦੇ, ਤਾਂ ਪੱਚੀ ਸੌ ਰੁਪਏ ਦਾ ਜੋੜਾ ਦਿੰਨੇ ਆ ਬਾਈ ਜੀ। ਇੱਕ ਬਾਈ ਜੀ ਦੋਨੇ ਪਾਸੋਂ ਇੱਕੋ ਜਿਹਾ ਹੁੰਦਾ ਮਾਲ ਆਪਣੇ ਕੋਲੇ। ਜਿਵੇਂ ਬਾਈ ਜੀ ਆਹ ਦੇਖੋ, ਚੈੱਕ ਕਰੋ ਆਹ ਮਾਲ। ਜੇ ਬਾਈ ਜੀ ਆਹ ਮਾਲ ਆਪਣੇ ਕੋਲੇ, ਇਹ ਤਿੰਨ ਹਜ਼ਾਰ ਦਾ ਜੋੜਾ ਹੈ। ਦੋ ਪੱਚੀ ਸੌ ਤੇ ਤਿੰਨ ਹਜ਼ਾਰ ਦਾ ਬਾਈ ਜੀ, ਅਲੱਗ-ਅਲੱਗ ਦੋ ਪ੍ਰਕਾਰ ਦੀਆਂ ਰਜਾਈਆਂ ਆਪਣੇ ਕੋਲੇ। ਇੱਕ ਬਾਈ ਜੀ ਆਪਣੇ ਕੋਲੇ ਹੈ ਗਲਾਫ, ਆਹ ਦੇਖੋ ਇਹ ਗਲਾਫ ਆ ਬਾਈ ਜੀ, ਰਜਾਈਆਂ ਤੇ ਚੜ੍ਹਾ ਲਓ ਬਾਈ ਜੀ, ਕੰਬਲਾਂ ਤੇ ਦੇ ਲਓ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦੇ ਗਲਾਫ ਹੈ। ਆਹ ਚੈੱਕ ਕਰ ਲਓ ਬਾਈ ਜੀ, ਆਹ ਦੇਖੋ ਇਹ ਆਹ ਡਬਲ ਹੈ ਬਾਈ ਜੀ ਗਲਾਫ, ਬਹੁਤ ਹੀ ਵਧੀਆ ਕੁਆਲਿਟੀ ਦੇ ਗਲਾਫ ਆ ਬਾਈ ਜੀ, ਚੈੱਕ ਕਰੋ। ਬਾਈ ਜੀ ਸਕਰੀਨ ਤੇ ਨੰਬਰ ਚੱਲ ਰਿਹਾ, ਜਦੋਂ ਮਰਜ਼ੀ ਫੋਨ ਮਾਰ ਕੇ ਰੇਟ ਪੁੱਛ ਸਕਦੇ ਹੋ ਬਾਈ ਜੀ। ਤੇ ਜੇ ਸ਼ਿਪਿੰਗ ਕਰਾਉਣੀ ਹੈ ਬਾਈ ਜੀ, ਸ਼ਿਪਿੰਗ ਵੀ ਚੱਲ ਰਹੀ ਹੈ ਆਪਣੀ, ਸ਼ਿਪਿੰਗ ਵੀ ਕਰਾਂਗੇ ਆਪਾਂ ਨੂੰ। ਤੇ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਜੇ ਕਿਸੇ ਨੇ ਬਾਈ ਪੁੱਛਣਾ ਤਾਂ ਫੋਨ ਮਾਰ ਕੇ ਪੁੱਛ ਸਕਦਾ ਹੈ। ਕਹਿਣ ਦਾ ਭਾਵ ਮੇਰਾ ਬਾਈ ਜੀ ਇਹ ਹੈ ਵੀ ਆਪਣੇ ਕੋਲੋਂ ਬਾਈ ਜੀ ਹਰ ਇੱਕ ਚੀਜ਼ ਮਿਲਦੀ ਆ। ਕੰਬਲ ਲੈ ਲਓ, ਰਜਾਈ ਲੈ ਲਓ, ਗਲਾਫ ਲੈ ਲਓ ਬਾਈ ਜੀ, ਤੇ ਅਹ, ਅਹ, ਸਰ੍ਹਾਣੇ ਵਗੈਰਾ, ਲੋਈਆਂ ਵਗੈਰਾ ਬਾਈ ਜੀ ਹਰ ਇੱਕ ਚੀਜ਼ ਮਿਲਦੀ ਹੈ। ਕੋਈ ਵੀ ਚੀਜ਼ ਕਿਸੇ ਨੇ ਲੈਣੀ ਹੈ ਬਾਈ ਜੀ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਬਾਈ ਜੀ, ਜਰੂਰ ਇੱਕ ਵਾਰੀ ਕਨਫਰਮ ਕਰ ਲਿਓ ਤੇ ਅਹ, ਅਹ, ਇੱਕ ਨੰਬਰ ਕੁਆਲਿਟੀ ਤੁਹਾਨੂੰ ਮਿਲੂਗੀ। ਤੇ ਅਗਲੀ ਤੁਹਾਨੂੰ ਪਰਸੋਂ ਨੂੰ ਵੀਡੀਓ ਫਿਰ ਪਾਵਾਂਗੇ, ਉਹਦੇ ਵਿੱਚ ਤੁਹਾਨੂੰ ਬਾਈ ਜੀ ਹੋਰ ਵੀ ਨਵੀਆਂ ਵੈਰਾਈਟੀਆਂ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।